ਕੌਡੀ, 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 ਕੌਡੀ।
ਦੋਨੋਂ ਟੀਮਾਂ ਦੇ ਕਪਤਾਨ ਆਉਣਗੇ, ਪਰ ਉਸ ਤੋਂ ਪਹਿਲਾਂ ਮੈਂ ਬੇਨਤੀ ਕਰਾਂਗਾ, ਕਬੱਡੀ ਦਾ ਕਿੰਗ ਮੰਗਤ ਸਿੰਘ ਮੇਰੇ ਨਾਲ ਆਵੇਗਾ। ਜਦ ਇਹ ਮੇਜਰ ਲੀਗ ਕਬੱਡੀ ਫੈਡਰੇਸ਼ਨ ਦੀ ਸਟਾਰਟਿੰਗ ਕੀਤੀ ਸੀ ਤੇ ਸੰਦੀਪ ਤੇ ਮੰਗੀ ਇਕੱਠੇ ਤੁਰੇ ਸੀ ਮੇਰੇ ਵੀਰੋ। ਔਰ ਮੰਗੀ ਨੇ ਜਿਹੜੀ ਆਪਣੀ ਲਾਈਫ, ਜਿੱਦਾਂ ਪਲੇਅਰ ਬਾਹਰ ਸੈੱਟ ਕਰ ਰਹਿੰਦੇ ਆ, ਤੇ ਆਸਟ੍ਰੇਲੀਆ ਦੇ ਵਿੱਚ ਆਪਣਾ ਰੈਣ ਬਸੇਰਾ ਕਰ ਲਿਆ ਸੀ। ਪਰ ਸੰਦੀਪ ਦੇ ਜਾਣ ਤੋਂ ਬਾਅਦ ਪਿਛਲੇ ਸਾਲ ਜਦੋਂ ਫੈਡਰੇਸ਼ਨ ਚਲਾਉਣੀ ਸੀ, ਆਸਟ੍ਰੇਲੀਆ ਤੋਂ ਆਪਣਾ ਸਾਰਾ ਕੁਝ ਛੱਡ ਕੇ ਮੇਰੇ ਵੀਰੋ, ਕਹਿੰਦਾ ਜੋ ਸੰਦੀਪ ਭਰਾ ਨਾਲ ਵਾਅਦਾ ਕੀਤਾ ਸੀ, ਉਹ ਆਪਾਂ ਇੰਡੀਆ ਰਹਿ ਕੇ ਫੈਡਰੇਸ਼ਨ ਚਲਾਉਣੀ ਹੈ। ਬੱਗੇ ਪਿੰਡ ਵਾਲਾ ਮੰਗੀ ਸੰਦੀਪ ਦਾ ਸਾਥੀ ਆਇਆ। ਇੱਕ ਵਾਰੀ ਤਾੜੀਆਂ ਮਾਰ ਦਿਓ ਦਰਸ਼ਕ ਵੀਰੋ। ਮੰਗੀ ਕਹਿੰਦਾ ਜਿੰਨਾ ਟਾਈਮ ਜ਼ਿੰਦਗੀ, ਪਹਿਲੇ ਤੇ ਕਹਿੰਦਾ ਵੀ ਕਬੱਡੀ ਛੱਡ ਦੇਣੀ ਸੀ, ਪਰ ਹੁਣ ਸੰਦੀਪ ਭਰਾ ਕਰਕੇ ਆਪਾਂ ਹੋਰ ਜਿੰਨਾ ਸਮਾਂ ਖੇਡ ਸਕੇ ਖੇਡਾਂਗੇ। ਮੰਗ ਸਿਆਂ, ਤੇਰਾ ਬਹੁਤ ਬਹੁਤ ਧੰਨਵਾਦ ਹੈ। ਹੁਣ ਦੋਨੋਂ ਟੀਮਾਂ ਦੇ ਕਪਤਾਨ ਆਉਣ।
ਐਸੀ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਨਾਲ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।